Jagbani Punjab Kesari ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਜਿਉਂ-ਜਿਉਂ ਤਿਉਹਾਰਾਂ ਦੇ ਦਿਨ ਨਜ਼ਦੀਕ ਆ ਰਹੇ ਨੇ, ਤਿਉਂ-ਤਿਉਂ ਪੰਜਾਬ ਪੁਲਿਸ ਹੈ ਪੂਰੀ ਚੌਕਸੀ ਦੇ ਨਾਲ ਡਿਊਟੀ ਨਿਭਾ ਰਹੀ ਹੈ। ਦੱਸ ਦਈਏ ਕਿ ਇਸ ਵੇਲੇ ludhiana ਤੋਂ ਮਲੇਰਕੋਟਲਾ ਮੁੱਖ ਮਾਰਗ ਦੇ ਉੱਤੇ ਖੜੇ ਹਾਂ ਤੇ ਜਿੱਥੇ ਜ਼ਿਲ੍ਹਾ ਮਲੇਰਕੋਟਲਾ ਦੀ ਟ੍ਰੈਫਿਕ ਪੁਲਿਸ ਹੈ ਆਪਣੀ ਡਿਊਟੀ ਹੈ ਜਿਹੜੀ ਉਹ ਨਿਭਾ ਰਹੀ ਹੈ ਤੇ ਦੇਖ ਸਕਦੇ ਹੋ ਕਿ ਮਸ਼ੀਨ ਦੇ ਨਾਲ ਜਿਹੜਾ ਵਾਹਨਾਂ ਦੀ ਸਪੀਡ ਵੀ ਚੈੱਕ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਜਿਹੜੇ ਕਾਗਜ਼ਾਤ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਫਿਲਹਾਲ ਦੱਸ ਦਈਏ ਕਿ ਪੁਲਿਸ ਦੀ ਨਜ਼ਰ ਤੋਂ ਤਾਂ ਕੋਈ ਬਚ ਸਕਦਾ, ਪਰ ਇਸ ਮਸ਼ੀਨ ਦੀ ਨਜ਼ਰ ਤੋਂ ਬਚਣਾ ਜਿਹੜਾ ਬੜਾ ਹੀ ਮੁਸ਼ਕਲ ਕੰਮ ਹੈ। ਫਿਲਹਾਲ ਸਾਡੇ ਨਾਲ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਦੇ ਆ। ਗੁਰਮੁਖ ਸਿੰਘ ਲੱਡੀ ਜੀ ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਨਾਕੇਬੰਦੀ ਕੀਤੀ ਹੈ, ਪਹਿਲਾਂ ਤਾਂ ਤਿਉਹਾਰਾਂ ਦਾ ਸੀਜ਼ਨ ਹੈ ਜਿਹੜਾ ਨੇੜੇ ਆ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ, ਇਸ ਕਰਕੇ ਸਾਡੀ ਪਬਲਿਕ ਦੀ ਸੇਫਟੀ ਲਈ ਪਬਲਿਕ ਦੀ ਸੇਫਟੀ ਲਈ ਅਸੀਂ ਇੱਥੇ ਓਵਰ ਸਪੀਡ ਦੇ ਜਿਹੜੇ ਚਲਾਨ ਕਰ ਰਹੇ ਹਾਂ। ਚੈਕਿੰਗ ਹੋ ਰਹੀ ਹੈ, ਗੱਡੀ ਓਵਰ ਸਪੀਡ ਆ ਰਹੀ ਹੈ, ਅੱਸੀ ਤੋਂ ਉੱਪਰ ਹੈ, ਸੱਠ ਤੋਂ ਉੱਪਰ ਹੈ। ਜਿਹੜਾ ਇਹ ਰੋਡ ਹੈ ਇਹਦੀ ਸਪੀਡ ਜਿਹੜੀ ਸੱਠ ਦੀ ਹੈਗੀ ਹੈ, ਸੱਠ ਤੋਂ ਜਿਹੜੇ ਉੱਪਰ ਵਹੀਕਲ ਆ ਰਹੇ ਨੇ, ਜਿਵੇਂ ਕਾਰ ਹੋ ਗਈ ਜਾਂ ਕੋਈ ਟਰੱਕ ਵਗੈਰਾ ਹੋ ਗਏ, ਉਹਦੇ ਅਸੀਂ ਚਲਾਨ ਕਰ ਰਹੇ ਹਾਂ ਜੀ ਇੱਥੇ।
ਤੇ ਹੈਵੀ ਵਹੀਕਲਾਂ ਦੇ ਵਿੱਚ ਸਰ ਦੇਖਿਆ ਜਾਂਦਾ ਕਿ ਓਵਰਲੋਡ ਸਮਾਨ ਹੁੰਦਾ, ਕੀ ਇਹ ਮਸ਼ੀਨ ਹੈ ਜਿਹੜੀ ਇਹਦੀ ਪਾਰਖੀ ਅੱਖ ਨਾਲ ਉਹ ਵੀ ਫੜਿਆ ਜਾਂਦਾ ਜੀ?
ਹਾਂਜੀ ਹਾਂਜੀ, ਸਾਰੀ ਜਿਹੜੇ ਵਿੱਚ ਜਿਹੜੀ ਇਲੈਕਟ੍ਰੋਨਿਕ ਮਸ਼ੀਨ ਹੈ, ਇਹ ਸਾਰੀ ਫੋਟੋ ਹੁੰਦੀ ਹੈ। ਅਸੀਂ ਗੱਡੀ ਰੋਕ ਕੇ ਚੈੱਕ ਕਰਦੇ ਹਾਂ, ਜੇ ਉਹਦੇ ਵਿੱਚ ਸਮਾਨ, ਜਿਵੇਂ ਕਾਰ ਦੇ ਵਿੱਚ ਕੋਈ ਸਮਾਨ ਲੋਡ ਕਰ ਲਏ ਆਉਂਦੇ ਆ ਲੋਕ, ਕੋਈ ਖਰੀਦੋ ਫਰੋਖਤ ਦਾ ਸਮਾਨ ਲੋਡ ਕਰ ਲੈਂਦੇ, ਅਸੀਂ ਉਹਦਾ ਚਲਾਨ ਕਰ ਦਿੰਦੇ ਹਾਂ ਮੌਕੇ ਤੇ।
ਤੇ ਦੇਖਿਆ ਜਾ ਰਿਹਾ ਕਿ ਮਸ਼ੀਨ ਜਿਹੜੀ ਤੁਹਾਡੇ ਕੋਲ ਹੀ ਹੈ, ਜੇਕਰ ਗੱਲ ਕਰੀਏ ਮਸ਼ੀਨ ਇਹ ਆਈ ਕਦੋਂ ਸੀ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਜੀ?
ਇਹਨੂੰ ਘੱਟੋ ਘੱਟ ਚਾਰ ਸਾਢੇ ਚਾਰ ਮਹੀਨੇ ਹੋ ਗਏ ਜੀ। ਬੜੀ ਕੋਸਟਲੀ ਮਸ਼ੀਨ ਹੈ ਇਹ ਤੇ ਜ਼ਿਲ੍ਹੇ ਲਈ ਇੱਕ ਇਹ ਪ੍ਰੋਵਾਈਡ ਹੋਈ ਹੈ ਐਸਐਸਪੀ ਸਾਹਿਬ ਵੱਲੋਂ। ਅਸੀਂ ਤਾਂ ਉਹਦਾ ਬਹੁਤ ਧੰਨਵਾਦ ਕਰਦੇ ਹਾਂ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਸਾਨੂੰ ਇਹ ਮਸ਼ੀਨ ਦਿੱਤੀ ਹੈ ਪਬਲਿਕ ਦੇ ਹਿੱਤ ਵਿੱਚ, ਪਬਲਿਕ ਦੀ ਸੇਵਾ ਲਈ, ਪਬਲਿਕ ਨੂੰ ਸੁਰੱਖਿਅਤ ਰੱਖਣ ਦੇ ਲਈ। ਅਸੀਂ ਇਸ ਮਸ਼ੀਨ ਦੇ ਨਾਲ ਅਸੀਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜੀ ਸਪੀਡ ਲਿਮਟ ਗੱਡੀ ਆਪਣੀ ਕਾਰ ਹੈ ਸੱਠ ਤੇ ਰੱਖੋ, ਸੱਠ ਤੋਂ ਨਾ ਵਧਾਓ। ਕੀਮਤੀ ਜਾਨ ਬਿਨਾਂ ਇੰਨੀ ਰਫ਼ਤਾਰ ਤੇਜ਼ ਚਲਾਏ ਤੇ ਚਲੀ ਜਾਂਦੀ ਹੈ, ਕੋਈ ਮਤਲਬ ਨਹੀਂ ਬਣਦਾ। ਇਸ ਕਰਕੇ ਅਸੀਂ ਇਹ ਮਸ਼ੀਨ ਨਾਲ ਲੋਕਾਂ ਦੀ ਸੇਫਟੀ ਲਈ ਚਲਾਨ ਕਰ ਰਹੇ ਹਾਂ ਜੀ।
ਤੇ ਦੇਖਿਆ ਗਿਆ ਕਿ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਤੁਹਾਡੀਆਂ ਜਿਹੜੀਆਂ ਡਿਊਟੀ ਤਨਦੇਹੀ ਦੇ ਨਾਲ ਕਰਦੇ ਦੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਕਿਤੇ ਨਾ ਕਿਤੇ ਉਹ ਵੀ ਇੱਕ ਲੋਕਾਂ ਨੂੰ ਚੰਗਾ ਮੈਸੇਜ ਦਿੰਦੀਆਂ ਨੇ। ਤੇ ਹੁਣ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿਹੜੇ ਲੋਕ ਲਾਪਰਵਾਹੀ ਕਰਦੇ ਨੇ, ਖਾਸ ਕਰਕੇ ਦੇਖਿਆ ਜਾਂਦਾ ਕਿ ਕਈ ਹਾਦਸਿਆਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਅਜਿਹੇ ਹਾਦਸਿਆਂ ਤੋਂ ਬਚ ਸਕਣ?
ਮੇਰੀ ਆਮ ਪਬਲਿਕ ਨੂੰ ਅਪੀਲ ਹੈ, ਬੇਨਤੀ ਹੈ, ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਇਸ ਤੋਂ ਇਲਾਵਾ ਵੀ ਇਹ ਮੇਰੀ ਬੇਨਤੀ ਹੈ ਕਿ ਤੁਸੀਂ ਆਪਣਾ ਜਦੋਂ ਘਰੋਂ ਚੱਲਣਾ ਵਹੀਕਲ ਤੇ ਬੜਾ ਸ਼ਾਂਤ ਤਰੀਕੇ ਨਾਲ ਚੱਲੋ। ਆਪਣੇ ਦਿਮਾਗ ਤੇ ਲੋਡ ਨਾ ਰੱਖੋ ਕੋਈ ਮੈਂ ਉੱਥੇ ਜਾਣਾ, ਉੱਥੇ ਦਾ ਨਿਸ਼ਾਨਾ ਨਾ ਰੱਖਿਆ ਕਰੋ। ਤੁਸੀਂ ਫਿਰ ਲੇਟ ਹੋ ਜਾਂਦੇ ਹੋ, ਘਰੋਂ ਲੇਟ ਚੱਲਦੇ ਹੋ, ਫਿਰ ਸਪੀਡ ਗੱਡੀ ਦੀ ਨੱਬੇ, ਸੌ, ਇੱਕ ਸੌ ਵੀਹ ਤੇ ਜਾਂਦੇ ਹੋ। ਆਪਦੀ ਤਾਂ ਤੁਹਾਡੀ ਜਾਨ ਜਾਣੀ ਜਾਣੀ, ਕਿਸੇ ਲੋਕਾਂ ਦੀ ਹੋਰ ਵੀ ਲੈ ਬੈਨੇ ਹੋ। ਇਸ ਕਰਕੇ ਮੇਰੀ ਅਪੀਲ ਹੈ ਕਿ ਸਪੀਡ ਲਿਮਟ 'ਚ ਹੀ ਗੱਡੀ ਆਪਣੇ ਵਹੀਕਲ ਚਲਾਓ। ਤੇਜ਼ ਰਫ਼ਤਾਰੀ ਤੁਹਾਡਾ ਆਪਦੀ ਜ਼ਿੰਮੇਵਾਰੀ ਨਾਲ ਤੁਹਾਡਾ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਗੱਡੀ ਲਿਮਟ ਚਲਾਓ ਜੀ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।
ਤਾਂ ਇਹ ਸਨ ਗੁਰਮੁਖ ਸਿੰਘ ਲੱਡੀ ਜੀ, ਜਿਹੜੇ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਟ੍ਰੈਫਿਕ ਸੇਵਾਵਾਂ ਦੇ ਰਹੇ ਨੇ। ਕਿਤੇ ਨਾ ਕਿਤੇ ਧੰਨਵਾਦ ਵੀ ਕੀਤਾ ਜਾਂਦਾ ਮਲੇਰਕੋਟਲਾ ਦੀ ਆਵਾਮ ਦੇ ਵੱਲੋਂ ਸਰਦਾਰ ਗਗਨ ਅਜੀਤ ਸਿੰਘ ਐਸਐਸਪੀ ਮਲੇਰਕੋਟਲਾ ਜੀ ਦਾ, ਕਿਉਂਕਿ ਜਿਹੜੀ ਉਹਨਾਂ ਦੇ ਯਤਨਾਂ ਸਦਕਾ ਹੀ ਜਿਹੜੀ ਇਹ ਇੰਨੀ ਮਹਿੰਗੀ ਮਸ਼ੀਨ ਹੈ, ਜਾਂ ਗੱਲ ਕਰੀਏ ਟੈਕਨੋਲੋਜੀ ਦੇ ਨਾਲ ਭਰਪੂਰ ਹੈ ਇਹ ਮਸ਼ੀਨ ਹੈ ਜਿਹੜੀ ਜ਼ਿਲ੍ਹਾ ਮਲੇਰਕੋਟਲਾ ਨੂੰ ਪ੍ਰਾਪਤ ਹੋਈ ਹੈ, ਕਿਉਂਕਿ ਉਹਨਾਂ ਦੀ ਅਣਥੱਕ ਮਿਹਨਤ ਸਦਕਾ ਹੀ ਜਿਹੜਾ ਹੁਣ ਮਲੇਰਕੋਟਲੇ ਦੇ ਵਿੱਚ ਗੱਲ ਕਰੀਏ ਟ੍ਰੈਫਿਕ ਦੀ ਸਮੱਸਿਆ ਜੋ ਅਕਸਰ ਵੇਖਣ ਨੂੰ ਮਿਲਿਆ ਕਰਦੀ ਸੀ, ਉਹ ਹੁਣ ਕਿਤੇ ਨਾ ਕਿਤੇ ਘਟ ਗਈ ਹੈ। ਫਿਲਹਾਲ ਆਵਾਮ ਵੱਲੋਂ ਵੀ, ਆਮ ਲੋਕਾਂ ਵੱਲੋਂ ਵੀ ਜ਼ਿਲ੍ਹਾ ਮਲੇਰਕੋਟਲਾ ਦੀ ਪੁਲਿਸ ਦਾ ਧੰਨਵਾਦ ਕੀਤਾ ਜਾਂਦਾ, ਖਾਸ ਤੌਰ ਤੇ ਐਸਐਸਪੀ ਮਲੇਰਕੋਟਲਾ ਦਾ, ਕਿਉਂਕਿ ਉਹਨਾਂ ਦਾ ਜਿਹੜਾ ਕੀਮਤੀ ਸਮਾਂ ਉਹ ਵੀ ਕਿਤੇ ਨਾ ਕਿਤੇ ਟ੍ਰੈਫਿਕ ਤੋਂ ਹੁਣ ਬਚ ਕੇ ਜਿਹੜਾ ਚੰਗਾ ਲੰਘ ਰਿਹਾ ਹੈ। ਫਿਲਹਾਲ ਗੱਲ ਕਰੀਏ ਤਾਂ ਅਪੀਲ ਕੀਤੀ ਜਾ ਰਹੀ ਹੈ ਖਾਸ ਕਰਕੇ ਮਲੇਰਕੋਟਲਾ ਪੁਲਿਸ ਦੇ ਵੱਲੋਂ ਕਿ ਆਪਣੇ ਵਾਹਨਾਂ ਦੀ ਗਤੀ ਹੈ ਜਿਹੜੀ ਉਹਨੂੰ ਕਿਤੇ ਨਾ ਕਿਤੇ ਕੰਟਰੋਲ ਦੇ ਵਿੱਚ ਰੱਖ ਕੇ ਚੱਲਿਆ ਜਾਵੇ। ਜੇਕਰ ਤੁਸੀਂ ਘਰੋਂ ਦੇਰੀ ਦੇ ਨਾਲ ਚੱਲਦੇ ਹੋ, ਕਿਤੇ ਨਾ ਕਿਤੇ ਤੁਹਾਡੇ ਵਾਹਨਾਂ ਦੀ ਜਿਹੜੀ ਗਤੀ ਹੈ ਉਹ ਤੇਜ਼ ਹੋ ਜਾਂਦੀ ਹੈ, ਜੋ ਕਿ ਦੂਸਰਿਆਂ ਦੇ ਲਈ ਹਾਨੀਕਾਰਕ ਸਿੱਧ ਹੋ ਜਾਂਦੀ ਹੈ, ਕਿਉਂਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ ਅਕਸਰ ਆਪਾਂ ਸੁਣਦੇ ਹਾਂ, ਕਿਉਂਕਿ ਤੇਜ਼ ਰਫ਼ਤਾਰੀ ਕਰਕੇ ਕਿਸੇ ਹੋਰ ਦਾ ਵੀ ਜਿਹੜਾ ਘਰ ਦਾ ਤੁਹਾਡੇ ਕਰਕੇ ਚਿਰਾਗ ਬੁਝ ਜਾਂਦਾ ਹੈ। ਅਜਿਹੇ ਹਾਦਸਿਆਂ ਤੋਂ ਬਚਣ ਲਈ ਖਾਸ ਤੌਰ ਤੇ ਮਲੇਰਕੋਟਲਾ ਦੀ ਪੁਲਿਸ ਹੈ ਜਿਹੜੀ ਉਹ ਤੁਹਾਨੂੰ ਜਿਹੜੀ ਅਗਾਹ ਕਰ ਰਹੀ ਹੈ ਕਿ ਆਪਣੇ ਵਾਹਨਾਂ ਦੀ ਗਤੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਘੱਟ ਕੀਤੀ ਜਾਵੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਟੀਵੀ ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।